ਦੋਸਤੋ, Peera Fakira Di Nagri channel ਤੇ ਅੱਜ ਭੈਰੋਂ ਵੀਰ ਜੀ ਦਾ ਵਸ਼ੀਕਰਨ ਵਾਲਾ ਇੱਕ ਮੰਤਰ ਕਲਮਾ ਪਾਠ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਬਹੁਤ ਹੀ ਸ਼ਕਤੀਸ਼ਾਲੀ ਭੈਰੋਂ ਬਾਬਾ ਜੀ ਦਾ ਮੰਤਰ ਹੈ। ਦੋਸਤੋ, ਸਭ ਤੋਂ ਪਹਿਲਾਂ ਇਸ ਮੰਤਰ ਨੂੰ ਸਿੱਧ ਕਰਨ ਵਾਲੀ ਵਿਧੀ ਕੀ ਹੈ, ਵਿਧੀ ਆਪਾਂ ਸਮਝ ਲਈਏ। ਸਭ ਤੋਂ ਪਹਿਲਾਂ ਜਿਸ ਦਿਨ ਵੀ ਆਪਾਂ ਸ਼ੁਰੂ ਕਰਨਾ ਹੈ, ਸ਼ਨੀਵਾਰ ਤੋਂ ਸ਼ੁਰੂ ਕਰ ਸਕਦੇ ਹਾਂ। ਸ਼ੁਰੂ ਕਰਨ ਵੇਲੇ ਜੋ ਕੁਛ ਭੋਗ ਪ੍ਰਸ਼ਾਦ ਚਾਹੀਦਾ ਹੈ ਉਹ ਜ਼ਰੂਰੀ ਆ, ਔਰ ਉਸ ਤੋਂ ਪਹਿਲਾਂ ਜੋ ਕਿ ਆਪਾਂ ਨੂੰ ਆਸਣ ਚਾਹੀਦਾ ਉਹ ਕਾਲੇ ਰੰਗ ਦਾ, ਆਪਾਂ ਨੇ ਵਸਤਰ ਪਹਿਨਣੇ ਆ ਉਹ ਵੀ ਕਾਲੇ ਰੰਗ ਦੇ ਹੋਣੇ ਚਾਹੀਦੇ ਆ। ਔਰ ਕਿਸੇ ਵੀ ਸ਼ਨੀਵਾਰ ਤੋਂ ਸ਼ੁਰੂ ਕਰ ਸਕਦੇ ਹਾਂ। ਇਹਦਾ ਜਾਪ ਜਿਹੜਾ ਗਿਆਰਾਂ ਹਜ਼ਾਰ ਵਾਰੀ ਹੋਣਾ ਚਾਹੀਦਾ। ਪਹਿਲੇ ਦਿਨ ਕਰਨੇ ਤੋਂ ਪਹਿਲਾਂ ਜਾਪ ਜੋ ਭੋਗ ਪ੍ਰਸ਼ਾਦ ਦੇਣਾ ਹੈ, ਭੋਗ ਪ੍ਰਸ਼ਾਦ ਦੇ ਕੇ ਹੀ ਸ਼ੁਰੂ ਕਰਨਾ ਹੈ। ਇਹ ਸਾਰਾ ਭੋਗ ਪ੍ਰਸ਼ਾਦ ਘਰੋਂ ਬਾਹਰ ਦੇਣਾ ਹੈ। ਇੱਕ ਸ਼ਰਾਬ ਦੀ ਬੋਤਲ ਹੋਣੀ ਚਾਹੀਦੀ ਹੈ, ਮਾਸ ਹੋਣਾ ਚਾਹੀਦਾ, ਚਾਹੇ ਕਲੇਜੀ ਵੀ ਰੱਖ ਸਕਦੇ ਹਾਂ। ਅਤੇ ਨਾਲ ਦੀ ਨਾਲ ਸੱਤ ਤਰ੍ਹਾਂ ਦੀ ਮਠਿਆਈ ਲਿਜਾਣੀ ਹੈ, ਦੋ ਵੱਖਰੇ ਲੱਡੂ ਲਿਜਾਣੇ, ਇੱਕ ਪਾਨ ਲਿਜਾਣਾ। ਇਹ ਸਾਰਾ ਕੁਝ ਲੈ ਕੇ ਉਜਾੜ ਦੇ ਵਿੱਚ ਜਾ ਕੇ ਜਾਂ ਕਿਤੇ ਉਜਾੜ ਦੇ ਵਿੱਚ ਭੈਰੋਂ ਬਾਬਾ ਜੀ ਦਾ ਮੰਦਰ ਹੋਵੇ, ਅੱਗ ਦੇ ਉੱਤੇ ਇਹਨਾਂ ਚੀਜ਼ਾਂ ਦਾ ਧੂਫ ਪਾ ਕੇ ਬੈਠ ਕੇ ਬੇਨਤੀ ਪ੍ਰਾਰਥਨਾ ਕਰਨੀ ਕਿ ਹੇ ਭੈਰੋਂ ਬਾਬਾ ਜੀ, ਮੈਂ ਇਹ ਤੁਹਾਡਾ ਜੋ ਕਿ ਵਸ਼ੀਕਰਨ ਵਾਲਾ ਮੰਤਰ ਹੈ ਉਸ ਨੂੰ ਸਿੱਧ ਕਰਨ ਜਾ ਰਿਹਾ, ਤੁਸੀਂ ਮੇਰੇ ਤੇ ਕਿਰਪਾ ਕਰਨੀ ਹੈ, ਮਿਹਰ ਭਰਿਆ ਹੱਥ ਰੱਖਣਾ ਹੈ। ਇਸੇ ਤਰ੍ਹਾਂ ਜਿਸ ਵੇਲੇ ਪਹਿਲੇ ਦਿਨ ਸ਼ੁਰੂ ਕਰ ਲਓ, ਸ਼ੁਰੂ ਕਰਕੇ ਸ਼ਨੀਵਾਰ ਤੋਂ ਜੇ ਭਾਈ ਤੁਸੀਂ ਇੱਕ ਦਿਨ ਦੇ ਵਿੱਚ ਵੀ ਕਰ ਸਕਦੇ ਆ ਗਿਆਰਾਂ ਹਜ਼ਾਰ ਵਾਰੀ, ਇਹ ਤੁਹਾਡੀ ਮਿਹਨਤ ਦੇ ਸਿਰ 'ਤੇ ਆ। ਦੋ ਦਿਨਾਂ 'ਚ ਕਰ ਲਓ, ਚੌਂ ਦਿਨਾਂ 'ਚ ਕਰ ਲਓ, ਗਿਆਰਾਂ ਦਿਨਾਂ 'ਚ ਕਰ ਲਓ, ਲੇਕਿਨ ਗਿਆਰਾਂ ਹਜ਼ਾਰ ਇਸ ਮੰਤਰ ਦਾ ਜਾਪ ਹੋਣਾ ਚਾਹੀਦਾ ਹੈ। ਸੋ ਦੋਸਤੋ, ਗੱਲ ਇਹ ਆ ਕਿ ਪਹਿਲੇ ਸ਼ੁਰੂ ਕਰਨ ਵੇਲੇ ਵੀ ਇਹੀ ਭੋਗ ਪ੍ਰਸ਼ਾਦ ਦੇਣਾ ਹੈ। ਜਿਸ ਵੇਲੇ ਤੁਹਾਡੇ ਗਿਆਰਾਂ ਹਜ਼ਾਰ ਵਾਰੀ ਇਹ ਜਾਪ ਹੋ ਗਿਆ, ਉਸ ਤੋਂ ਬਾਅਦ ਵੀ ਉਜਾੜ ਦੇ ਵਿੱਚ ਜਾ ਕੇ ਜੋ ਜੋ ਭੋਗ ਪ੍ਰਸ਼ਾਦ ਪਹਿਲਾਂ ਦੱਸਿਆ ਉਹੀ, ਜਿਵੇਂ ਸ਼ਰਾਬ ਦੀ ਇੱਕ ਬੋਤਲ ਲਿਜਾਣੀ ਹੈ, ਸੱਤ ਤਰ੍ਹਾਂ ਦੀ ਮਠਿਆਈ ਲਿਜਾਣੀ ਹੈ, ਪਾਨ, ਦੋ ਲੱਡੂ, ਇਹ ਸਾਰਾ ਸਮਾਨ ਲੈ ਕੇ ਅੱਗ 'ਤੇ ਧੂਪ ਪਾ ਕੇ ਸਾਰਾ ਕੁਛ ਰੱਖ ਕੇ ਆਉਣਾ ਅਤੇ ਤੁਹਾਡਾ ਮੰਤਰ ਸਿੱਧ ਹੋ ਜਾਵੇਗਾ। ਜਿਸ ਨੂੰ ਵੀ ਤੁਸੀਂ ਆਪਣੇ ਵੱਸ ਦੇ ਵਿੱਚ ਕਰਨਾ ਚਾਹੋਗੇ, ਉਸ ਨੂੰ ਆਪਣੇ ਵੱਸ ਦੇ ਵਿੱਚ ਕਰ ਸਕਦੇ ਆ। ਸੋ ਦੋਸਤੋ, ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ 'ਤੇ ਨਵੇਂ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਹੁਣ ਦੋਸਤੋ, ਆਪਾਂ ਉਹ ਮੰਤਰ ਵੱਲ ਚੱਲੀਏ ਜਿਸ ਮੰਤਰ ਦੇ ਨਾਲ ਭੈਰੋਂ ਵੀਰ ਜੀ ਸਿੱਧ ਹੋਣਗੇ ਅਤੇ ਤੁਹਾਡੇ 'ਤੇ ਕਿਰਪਾ ਹੋਵੇਗੀ। ਤੁਸੀਂ ਜਿਹਨੂੰ ਵੀ ਚਾਹੋ ਆਪਣੇ ਵੱਸ ਦੇ ਵਿੱਚ ਕਰ ਸਕਦੇ ਆ। ਸੋ ਦੋਸਤੋ, ਇਹ ਮੰਤਰ ਇਸ ਤਰ੍ਹਾਂ ਹੈ: ਕਾਲਾ ਭੈਰੋਂ ਕਪਲੀ ਜਟਾਂ, ਭੈਰੋਂ ਖੇਲੇ ਚਾਰ ਚਪਟਾਂ, ਭੈਰੋਂ ਮਾਰੇ ਭੈਰੋਂ ਖਾਏ, ਭੈਰੋਂ ਮੜੀ ਮਸਾਣੀ ਜਾਏ, ਹੱਥ ਕੜਾ ਮੋਢੇ ਮੜਾ, ਜਹਾਂ ਹੰਕਾਰੋ ਹਾਜ਼ਰ ਖੜਾ, ਆਓ ਰੇ ਆਓ ਭੈਰੋਂ ਕਾਲਕਾ, ਮਾਈ ਕੇ ਪੂਤਾ, ਹਮ ਧਰਾਵੇ ਤੁਮ ਕਾ ਬੂਤਾ, ਦੇ ਹਥਿਆਰੀ ਪਾਪਣ ਕੋ ਝੂਟਾ, ਚੜ੍ਹੀ ਪੱਟੀ ਕੇ ਜੈਤਵਾਰ, ਜਾਣੇ ਨਾ ਪਾਏ ਪਕੜ ਲਿਆਓ ਹਮਾਰੇ ਪਾਸ, ਲੱਖ ਦੁਹਾਈ ਤੈਨੂੰ ਕਾਲਕਾ ਮਾਈ ਕੇ, ਦੂਤ ਕੀ ਫਲਾਨੇ ਕੋ ਹਾਜ਼ਰ ਨਾ ਕरें ਤੋ ਆਪਣੀ ਮਾਂ ਭੈਣ ਕੀ ਸੇਜ ਤੇ ਚੜ੍ਹੇ, ਹਾਜ਼ਰ ਕਰ ਹਾਜ਼ਰ ਕਰ ਹਾਜ਼ਰ ਕਰ, ਗੁਰ ਕੀ ਸ਼ਕਤੀ ਹਮਾਰੀ ਭਗਤੀ, ਪਿੰਡ ਕਾਚਾ ਸ਼ਬਦ ਸਾਚਾ, ਫੁਰੇ ਮੰਤਰ ਈਸ਼ਵਰੋ ਵਾਚਾ। ਸੋ ਦੋਸਤੋ, ਇਹ ਮੰਤਰ ਹੈ ਭੈਰੋਂ ਜੀ ਦਾ, ਭੈਰੋਂ ਵੀਰ ਜੀ ਦਾ ਇਹ ਮੰਤਰ ਹੈ। ਇਸ ਨੂੰ ਦੱਸੀ ਹੋਈ ਵਿਧੀ ਦੇ ਅਨੁਸਾਰ ਤੁਸਾਂ ਨੇ ਜਾਪ ਕਰਨਾ ਹੈ ਔਰ ਜਿੰਨਾ ਜਾਪ ਦੱਸਿਆ ਹੈ, ਜਾਪ ਕਰਨ ਦੇ ਨਾਲ ਹੀ ਇਹ ਮੰਤਰ ਤੁਹਾਡਾ ਸਿੱਧ ਹੋ ਜਾਵੇਗਾ। ਸੋ ਦੋਸਤੋ, ਜਿਸ ਨੂੰ ਵੀ ਤੁਸੀਂ ਚਾਹੋਗੇ ਆਪਣੇ ਵੱਸ ਦੇ ਵਿੱਚ ਕਰ ਸਕੋਗੇ। ਸੋ ਦੋਸਤੋ, ਜਿਹੜੇ ਸਤਿਕਾਰਯੋਗ ਇਸ ਵੀਰ ਇਸ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਆ। ਸੋ ਜਲਦ ਹੀ ਕਿਸੇ ਨਵੇਂ ਮੰਤਰ ਕਲਮੇ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।